ਬਿਜਲੀ ਦੇ transformer ਲੱਗੇ ਹੋਏ ਨੇ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਇਸ ਇਲਾਕੇ ਦੇ ਵਿੱਚ ਕੀ ਮਾਹੌਲ ਬਣਿਆ ਪਿਆ ਹੈ, ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਚੰਦ ਮਿੰਟਾਂ ਦੇ ਵਿੱਚ ਹੀ ਇੱਕ ਵੱਡਾ ਹਾਦਸਾ ਵਾਪਰ ਜਾਣਾ ਸੀ। ਗਨੀਮਤ ਇਹ ਰਹੀ ਕਿ ਜਿਸ ਵੇਲੇ ਇਹ transformer ਡਿੱਗਿਆ, ਉਸ ਵੇਲੇ ਗਲੀ ਦੇ ਵਿੱਚ ਕੋਈ ਵੀ ਨਹੀਂ ਖੜਿਆ ਹੋਇਆ ਸੀ। ਤਾਂ ਲੋਕਾਂ ਦਾ ਇਲਜ਼ਾਮ ਹੈ ਕਿ ਲਗਾਤਾਰ ਪ੍ਰਸ਼ਾਸਨ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਪਰ ਇਸ ਸਭ ਦੇ ਬਾਵਜੂਦ ਪ੍ਰਸ਼ਾਸਨ ਦੇ ਵੱਲੋਂ, ਬਿਜਲੀ ਵਿਭਾਗ ਦੇ ਵੱਲੋਂ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅੰਮ੍ਰਿਤਸਰ ਦੇ ਨਿਊ ਨਹਿਰੂ ਇੱਕ ਕਲੋਨੀ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਕਿ transformer ਸੜਕ ਦੇ ਉੱਤੇ ਡਿੱਗ ਗਿਆ। ਇਲਾਕਾ ਨਿਵਾਸੀਆਂ ਦੇ ਮੁਤਾਬਿਕ ਕਿ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਸ਼ਿਕਾਇਤਾਂ ਦਿੱਤੀਆਂ ਗਈਆਂ ਸਨ ਕਿ ਆਖਿਰਕਾਰ ਇਸ transformer ਨੂੰ ਪਾਸੇ ਕੀਤਾ ਜਾਵੇ, ਇਸ ਦਾ ਕੋਈ ਜੋ ਹੈ ਹੱਲ ਕੱਢਿਆ ਜਾਏ, ਕਿਉਂਕਿ ਇਹ ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਪਰ ਬਿਜਲੀ ਵਿਭਾਗ ਦੇ ਵੱਲੋਂ ਉਹਨਾਂ ਦੀਆਂ ਸ਼ਿਕਾਇਤਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਜਿਸ ਤੋਂ ਬਾਅਦ ਇਹ transformer ਡਿੱਗ ਜਾਂਦਾ ਹੈ ਤੇ ਸਾਰੇ ਇਲਾਕੇ ਦੀ ਬੱਤੀ ਜਿਹੜੀ ਹੈ ਗੁੱਲ ਹੋ ਚੁੱਕੀ ਹੈ। ਹਾਲਾਂਕਿ ਮੌਕੇ ਤੇ ਬਿਜਲੀ ਵਿਭਾਗ ਦੇ ਮੁਲਾਜ਼ਮ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਲਾਈਟ ਲਿਆਉਣ ਦੀ ਅਤੇ ਇਸ transformer ਨੂੰ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲੋਕਾਂ ਦਾ ਇਲਜ਼ਾਮ ਹੈ ਕਿ ਪਹਿਲਾਂ ਕਈ ਵਾਰ ਇਸ ਬਾਰੇ ਸ਼ਿਕਾਇਤਾਂ ਦਿੱਤੀਆਂ ਜਾ ਚੁੱਕੀਆਂ ਸਨ, ਪਰ ਅਜੇ ਤੱਕ ਕੋਈ ਵੀ ਇਸ ਦਾ ਹੱਲ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਇਹ ਟਰਾਂਸਫਰ ਅੱਜ ਡਿੱਗ ਚੁੱਕਿਆ ਹੈ ਤੇ ਕਦੀ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਸੇ ਦੇ ਉੱਤੇ ਵੀ ਇਹ ਟਰਾਂਸਫਰ ਜੋ ਹੈ ਡਿੱਗ ਸਕਦਾ ਹੈ।
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ ਜੀ, ਕੀ ਕੌਣ ਜੀ ਤੁਸੀਂ ਇੱਥੇ?
ਇਹ ਸਰ ਮੈਂ ਜੀ ਅਸਿਸਟੈਂਟ ਲਾਈਨਮੈਨ ਇਸ ਇਲਾਕੇ ਦਾ ਜੀ।
ਅੱਛਾ, ਕੀ ਹੋਇਆ ਭਾਜੀ ਇੱਥੇ?
ਇਹ ਸਰ ਮੈਨੂੰ ਸਵੇਰੇ ਕੋਈ ਨੀਅਰ ਅਬਾਊਟ ਸਾਢੇ ਕੁ ਅੱਠ ਵਜੇ ਕਾਲ ਆਈ ਕੰਪਲੇਨ ਸੈਂਟਰ ਤੋਂ ਵੀ ਜਗਦੰਬੇ ਕਲੋਨੀ ਫੀਡਰ 'ਚ ਬੱਤੀ ਬੰਦ ਹੋਈ, ਉੱਥੇ ਜਾ ਕੇ ਮੌਕਾ ਚੈੱਕ ਕਰੋ।
ਜੀ। ਹੂੰ
ਜਦੋਂ ਮੈਂ ਸਰ ਇੱਥੇ ਆਇਆ ਤੇ ਇੱਥੇ ਆਣ ਕੇ ਦੇਖਿਆ ਵੀ ਇਹ ਇਹ ਹਾਦਸਾ ਹੋਇਆ ਪਿਆ ਇੱਥੇ, ਮਤਲਬ ਕਿ ਪੋਲ ਡਿੱਗਾ ਪਿਆ, transformer ਡਿੱਗਾ ਪਿਆ।
ਜੀ। ਹੂੰ
ਇੱਥੇ ਪਬਲਿਕ ਖਲੋਤੀ ਸੀ। ਮੈਂ ਬੰਦਿਆਂ ਨੂੰ ਪੁੱਛਿਆ, ਮੈਂ ਜੀ ਵੀਰ ਜੀ ਕੀ ਪ੍ਰੋਬਲਮ ਹੋਈ ਆ ਜੀ? ਮੈਨੂੰ ਕੁਛ ਬੰਦਿਆਂ ਨੇ ਕਿਹਾ ਵੀ ਆਪੇ ਡਿੱਗ ਗਿਆ, ਕੁਛ ਬੰਦੇ ਕਹਿੰਦੇ ਆ ਵੀ ਇਹ ਧੁੰਦ ਬੜੀ ਸੀ, ਕੋਈ ਗੱਡੀ ਬੈਕ ਕਰਨ ਲੱਗਾ ਪੈਪ ਨਾਲ ਗਈ, ਉਹ ਡਿੱਗ ਗਿਆ।
ਜੀ। ਹਾਂ
ਹੁਣ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਆਪਣੇ ਤੌਰ ਤੇ ਵੀ ਕਿਸ ਗੱਲ 'ਚ ਸੱਚਾਈ ਆ।
ਹਾਂ ਹਾਂ ਅੱਛਾ ਭਾਜੀ।
ਹਾਂਜੀ, ਇਹ ਬਾਕੀ ਇਸ ਜਈ ਇਸ ਏਰੀਏ ਦੇ ਜੀ ਸਰਦਾਰ ਮਨਜੀਤ ਸਿੰਘ ਜੀ।
ਅੱਛਾ, ਕਿਤੇ?
ਹਾਂਜੀ ਹਾਂਜੀ, ਸਵੇਰੇ ਆਏ ਸੀ ਜੀ, ਮੌਕਾ ਦੇ ਗਏ ਆ।
ਹਾਂ
ਬਾਕੀ ਸਾਡੇ ਸੀਨੀਅਰ ਅਧਿਕਾਰੀਆਂ ਨੂੰ ਉਹਨਾਂ ਨੇ ਸੂਚਿਤ ਕਰਤਾ ਆ, ਸਾਡੇ ਐਸਡੀਓ ਸਾਹਿਬ, ਸਾਡੇ ਐਕਸੀਅਨ ਸਾਹਿਬ ਨੂੰ ਸੂਚਿਤ ਕਰਤਾ।
ਹਾਂ ਹਾਂ
ਬਾਕੀ ਅਗਲੀ ਕਾਰਵਾਈ ਜਿਹੜੀ ਆ ਵੀ ਇਹਦੀ ਇਨਕੁਆਇਰੀ ਕਰਨੀ ਆ, ਕਿੱਦਾਂ ਕਰਨੀ ਆ, ਵੀ ਚੱਕਰ ਹੈ ਇਹਦੇ ਬਾਰੇ ਵੀਰ ਜੀ, ਵੇਖੋ, ਇਹ ਤੁਹਾਨੂੰ ਜਿਹੜਾ ਸਾਡੇ ਏਰੀਆ ਦਾ ਜੇਈ ਸਾਹਿਬ ਹੈ ਨਾ, ਉਹ ਇਹਦੇ ਬਾਰੇ ਤੁਹਾਨੂੰ ਪ੍ਰੋਪਰ ਦੱਸ ਸਕਦੇ ਚੰਗੀ ਤਰ੍ਹਾਂ।
ਅੱਛਾ। ਲੱਗੇਗੀ।
ਇਹ ਸਰ ਇਹਦਾ ਪ੍ਰੋਸੈਸ ਹੈ, ਦੇਖੋ ਜੀ, ਇਹ ਪੋਲ ਸਾਰੇ ਦਬਾ ਦੇ ਟੋਟਲੀ ਨਵੇਂ ਲੱਗਣੇ ਆ।
ਜੀ।
ਟਰਾਂਸਫਾਰਮਰ ਬਿਲਕੁਲ ਉਹ ਵੇਖੋ ਜੀ ਥੱਲੇ ਹਮਾਰਾ ਉਹਦੇ ਬੁਸ਼ ਵਗੈਰਾ ਸਾਰੇ ਟੁੱਟ ਗਏ ਆ, ਉਹ ਡੈਮੇਜ ਹੋ ਗਿਆ ਟੋਟਲ।
ਬਿਲਕੁਲ ਬਿਲਕੁਲ ਹਾਂਜੀ। ਹੂੰ।
ਇਹ ਸਾਰਾ ਚੀਜ਼, ਸਾਰਾ ਸਟਰਕਚਰ ਜਿਹੜਾ ਨਵਾਂ ਬਣੂਗਾ ਜੀ।
ਹਾਂ ਹਾਂ। Thank
ਇਹਨੂੰ ਆਪਾਂ ਆਈਡੀਆ ਰੱਫ ਜੇ ਲਈ ਹੈ, ਸ਼ਾਮੀ ਚਾਰ ਤੋਂ ਪੰਜ ਵਜੇ ਤੱਕ ਆਪਾਂ ਸਪਲਾਈ ਬਹਾਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਠੀਕ।
ਭਾਈ, ਇਹ ਸਵੇਰੇ ਤੜਕੇ ਅੱਜ ਅੱਠ ਵਜੇ ਨਾ ਟਰਾਂਸਫਾਰਮ ਥੱਲੇ ਡਿੱਗਾ, ਇਹ ਬੜਾ ਨੁਕਸਾਨ ਹੋਣ ਦਾ ਡਰ ਸੀ। ਇਹਨਾਂ ਨੂੰ ਬੜੀ ਵਾਰ ਕੰਪਲੇਨਾਂ ਵੀ ਕੀਤੀਆਂ, ਸਾਰੀ ਲਾਪਰਵਾਹੀ ਇਹਨਾਂ ਬੱਤੀ ਵਾਲਿਆਂ ਦੀ ਏ, ਇਹ ਨਾ ਕੋਈ ਕਾਰਵਾਈ ਕਰਦੇ। ਆ ਵੇਖੋ ਟਰਾਂਸ ਆ ਵੀ ਤ- ਤਾਰ ਇਹ ਸਾਰੀ ਲੋਕਾਂ ਦੇ ਕੋਠਿਆਂ ਦੇ ਉੱਤੇ ਤਾਰਾਂ ਲੱਗੀਆਂ ਨੇ ਤੇ ਬਹੁਤ ਬੁਰਾ ਹਾਲ ਹੈ। ਬਿਲਕੁਲ ਕੋਈ ਸੁਣਵਾਈ ਨਹੀਂ ਕਰਦੇ, ਕੰਪਲੇਨਾਂ ਵੀ ਦੇ ਕੇ ਆਉਂਦੇ ਆ ਤੇ ਕੋਈ ਸੁਣਦੇ ਗਿਣਦੇ ਨਹੀਂ ਸਾਡੀ।
ਅੱਛ-
ਹਾਂਜੀ, ਬਿਲਕੁਲ, ਸਾਡੀ ਨਾਲ ਦੁਕਾਨ ਹੈ। ਅੱਜ ਬਹੁਤ ਵੱਡਾ ਨੁਕਸਾਨ ਹੋਣ ਦਾ ਡਰ ਸੀ, ਬੜੀ ਮੁਸ਼ਕਲ ਕੋਈ ਹੈਗਾ ਨਹੀਂ ਵੀ ਬਚ ਬਚਾਅ ਹੋ ਗਿਆ, ਨਹੀਂ ਤੇ ਇੱਥੇ ਕੋਈ ਨਾ ਕੋਈ ਬੜਾ ਵੱਡਾ ਹਾਦਸਾ ਹੋ ਜਾਣਾ ਸੀ। ਬੱਤੀ ਜਾਏ ਪਰ ਇਹ ਕੋਈ ਲਾਪਰਵਾਹੀ ਇਹਨਾਂ ਦੀ ਬੜੀ ਹੈ ਜੀ। ਇਹਨਾਂ ਨੂੰ ਬੜੀਆਂ ਕੰਪਲੇਨਾਂ ਕੀਤੀਆਂ, ਇਹ ਸਾਡੀ ਸੁਣਦੇ ਗਿਣਦੇ ਨਹੀਂ ਕੋਈ ਵੀ। ਅੱਜ ਤੇ ਬਹੁਤ ਵੱਡਾ ਨੁਕਸਾਨ ਹੋਣ ਦਾ ਡਰ ਸੀ ਬੜਾ।
ਹੂੰ।
ਟਰਾਂਸਫਾਰਮ ਡਿੱਗ ਪਿਆ, ਵੇਖੋ ਖੰਭੇ ਵੀ ਸਾਰੇ ਡਿੱਗ ਪਏ ਨੇ ਤੇ।
ਬਿਲਕੁਲ।
ਹਰਜੀਤ ਕੌਰ ਆ ਤੇ Nehru colony, new Nehru colony, Sandhu colony ਦੋਵੇਂ ਪੈ ਜਾਂਦੇ ਆ।
ਕੀ ਹੋਇਆ?
ਹਾਂ, ਮਜੀਠਾ ਰੋਡ। ਇਹ ਭਾਜੀ ਇੱਕ ਤੇ ਇਹ ਵਾਲਾ ਡਿੱਗਾ ਵਾ, ਦੂਜਾ ਉਹ ਟਰਾਂਸਫਾਰਮਰ ਡਿੱਗਾ ਸਵੇਰ ਦਾ ਹੀ।
ਹਾਂ ਹਾਂ। ਜੀ।
ਤੇ ਦੂਜੀਆਂ ਉਹ ਤਾਰਾਂ ਵੇਖੋ ਨਾਲ ਹੀ ਕੰਧਾਂ ਤੇ ਜਾਂਦੀਆਂ, ਤੇ ਇਹਦੀ ਤਾਂ ਅਸੀਂ ਕੰਪਲੇਨ ਵੀ ਕਰਾ ਗਏ ਤੇ ਉਹਨਾਂ ਕਿਹਾ ਵੀ ਆਨਲਾਈਨ ਕਰਾਓ। ਆਨਲਾਈਨ ਵਾਲੇ ਕਹਿੰਦੇ ਵੀ ਉੱਥੇ ਕਰਾਓ, ਕੋਈ ਨਹੀਂ ਸੁਣਦਾ। ਇਹ ਤੇ ਕਿੰਨੇ ਚਿਰ ਦੀਆਂ ਇਸ ਤਰ੍ਹਾਂ ਹੀ ਨਾਲ ਹੀ ਲੱਗੀਆਂ ਕੰਧਾਂ ਦੇ, ਤੇ ਕੋਈ ਨਾ ਕਰਨ ਵਾਲਾ ਆਉਂਦਾ ਤੇ ਨਾ ਕੋਈ ਸੁਣਦਾ ਹੀ ਆ, ਸਾਡੀ ਸੁਣਵਾਈ ਕੋਈ ਨਹੀਂ।
ਹੂੰ। ਤੇ ਆ
ਅੱਜ ਇੱਥੇ ਟਰਾਂਸਫਾਰਮਰ ਡਿੱਗਾ ਜੀ ਸਵੇਰ ਦਾ ਹੀ।
ਲੱਗਦਾ ਜੀ।
ਇਹ ਤਾਂ ਬਹੁਤ ਜ਼ਿਆਦਾ ਵੱਡਾ ਹਾਦਸਾ ਹੋ ਸਕਦਾ ਸੀ ਕਿ ਜਾਨੀ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਸੀ ਇੱਥੇ ਤੇ।
ਹੂੰ। ਜੀ।
ਬੰਦਾ ਹਾਂ ਹੋਇਆ ਹੀ ਆ ਘਰਾਂ 'ਚ, ਅਜੇ ਪਤਾ ਨਹੀਂ, ਜਗਾਵਾਂਗੇ ਫੇਰ ਪਤਾ ਲੱਗਣਾ ਵੀ ਕਿੰਨਾ ਕੁ ਨੁਕਸਾਨ ਹੋਇਆ, ਕੋਈ ਫਰਿੱਜ ਦਾ, ਕੋਈ ਕੂਲਰ ਦਾ, ਕਿਸ ਤਰ੍ਹਾਂ ਕੋਈ ਵੀ ਹੋ ਸਕਦਾ ਵਾ। ਬੱਤੀਆਂ ਗਈਆਂ ਬਿਲਕੁਲ, ਬੱਤੀ ਡਾਊਨ। ਹਾਂ, ਪਰ ਕੋਈ ਧਿਆਨ ਹੀ ਨਹੀਂ ਦਿੰਦਾ।
ਹੂੰ।
ਬਿੱਲ ਬਿੱਲ ਆ ਜਾਣੇ ਆ ਜਾਂਦੇ, ਬਿੱਲ ਅਸੀਂ ਭਰਦੇ ਆ, ਪੂਰੇ ਪੂਰੇ ਬਿੱਲ ਭਰਦੇ, ਜਾਂ ਤਾਂ ਅਸੀਂ ਬਿੱਲ ਨਹੀਂ ਭਰਦੇ ਵੀ ਤਾਂ ਵਾ ਕੋਈ ਵੀ ਧਿਆਨ ਨਹੀਂ ਦਿੰਦਾ ਕਿਸੇ ਪਾਸੇ।